ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮੈਂ ਤੁਹਾਡੇ ਨਾਲ ਕਿਰਤ ਸਾਧੂ ਦਇਆ ਸਿੰਘ ਮਾਰਤੰਡ ਮੁਜ਼ੰਗਾ ਲਾਹੌਰ ਵਾਲੇ, ਉਹਨਾਂ ਦੀ ਲਿਖਤ ਜਿਹਦਾ ਨਾਮ ਹੈ ਜਿੰਦਗੀ ਬਿਲਾਸ। ਔਰ ਜਿੰਦਗੀ ਬਿਲਾਸ ਜਿਹੜਾ ਗ੍ਰੰਥ ਹੈ, ਇਹ ਅੱਜ ਕੱਲ੍ਹ ਤੇ ਮਿਲਦਾ ਨਹੀਂ ਕਿਉਂਕਿ ਪੁਰਾਤਨ ਹੈ। ਇਹਨੂੰ 80 ਸਾਲ ਰਿਲੀਜ਼ ਹੋਏ ਨੂੰ ਹੋ ਚੁੱਕੇ ਨੇ। ਆਓ, ਉਹਦੇ ਵਿੱਚੋਂ ਮੈਂ ਤੁਹਾਨੂੰ ਇੱਕ ਸਾਲ ਦੀ, ਉਹਨਾਂ ਨੇ 150 ਸਾਲ ਦਾ ਵਰਤਾਂਤ ਲਿਖਿਆ ਹੈ ਜਿਸ ਬੰਦੇ ਦਾ। ਉਸ ਵੇਲੇ ਉਮਰਾਂ ਵੇਖੋ ਇੰਨੀਆਂ ਹੈ ਸੀ। ਤੇ ਉਸ ਜਿੰਦਗੀ ਬਿਲਾਸ ਦੇ ਵਿੱਚੋਂ ਮੈਂ ਤੁਹਾਨੂੰ ਇੱਕ 27ਵੇਂ ਸਾਲ ਦਾ ਹਵਾਲਾ ਸੁਣਾਉਣ ਲੱਗਿਆ ਵੀ ਜਦੋਂ 27ਵੇਂ ਸਾਲ ਦੀ ਉਮਰ ਹੁੰਦੀ ਹੈ, ਉਦੋਂ ਬੰਦਾ ਕੀ ਕਰਦਾ ਹੈ। ਤੇ ਜੇ ਇਹ ਤੁਹਾਨੂੰ ਚੰਗਾ ਲੱਗਿਆ, ਫਿਰ ਸ਼ੇਅਰ ਕਰਿਓ, ਕਮੈਂਟ ਕਰਿਓ। ਤੁਹਾਡੇ ਕਮੈਂਟਾਂ ਦੇ ਮੁਤਾਬਕ ਫਿਰ ਆਪਾਂ 150 ਸਾਲ ਸਾਰਾ ਤੁਹਾਨੂੰ ਸੁਣਾਵਾਂਗੇ, ਜੇ ਤੁਹਾਨੂੰ ਸਮਝ ਵਿੱਚ ਆ ਗਿਆ। ਬਾਕੀ ਇਹ ਜਿਹੜੀ ਪੜ੍ਹਾਈ ਹੈ, ਲਿਖਤ ਹੈ, ਇਹ ਪੁਰਾਤਨ ਹੈ, ਇਸ ਕਰਕੇ ਸਮਝਣਾ ਬਹੁਤ ਔਖਾ ਹੈ ਤੇ ਵਾਰ-ਵਾਰ ਸੁਣਿਓ, ਫਿਰ ਸਮਝ ਵਿੱਚ ਆਵੇ। ਆਓ, 27ਵੇਂ ਸਾਲ ਦਾ ਵਰਤਾਂਤ ਸੁਣਿਓ।
ਜਦ ਉਮਰ 27ਵੇਂ ਸਾਲ ਹੋਈ, ਭੁੱਲ ਗਿਆ ਲੋਕੋ ਮਹਾਰਾਜ ਇਸ ਨੂੰ। ਹੁਸਨ ਮੱਤਿਆਂ ਮਿਰਗ ਦੇ ਵਾਂਗ ਚੱਲਣਾ, ਸਾੜ ਸਿੱਟਿਆ ਮੜਕ ਮਜ਼ਾਜ ਇਸ ਨੂੰ।
ਜਦੋਂ ਹੁਸਨ ਸਿਰ ਚੜ੍ਹ ਕੇ ਬੋਲਦਾ ਹੈ, ਫਿਰ ਮਿਰਗ ਦੇ ਵਾਂਗ ਚਾਲ ਹੋ ਜਾਂਦੀ ਹੈ। ਸਾੜ ਸਿੱਟਿਆ ਮੜਕ ਮਜਾਜ, ਫਿਰ ਮੜਕਾਂ ਦੇ ਨਾਲ, ਮਜਾਜਾਂ ਦੇ ਨਾਲ ਤੁਰਦਾ ਹੈ।
ਵਾਂਗ ਬੌਰਿਆਂ ਮਸਤ ਖਮੋਸ਼ ਹੋਇਆ, ਕੰਨੀਂ ਸੁਣੇ ਨਾ ਕਿਸੇ ਦੀ ਬਾਜ ਇਸ ਨੂੰ।
ਓਹੋ, ਬੌਰਿਆਂ ਦੇ ਵਾਂਗ, ਬੌਲਿਆਂ ਦੇ ਵਾਂਗ। ਹੁਣ ਇਹਨੂੰ ਆਵਾਜ਼ ਹੀ ਨਹੀਂ ਸੁਣਦੀ, ਕਿਸੇ ਦੀ ਗੱਲ ਹੀ ਨਹੀਂ ਸੁਣਦਾ।
ਵੱਡੇ ਬਾਦਸ਼ਾਹ ਜੇਡ ਮਜ਼ਾਜ ਹੋਇਆ, ਜਦੋਂ ਮਿਲ ਗਿਆ ਹੁਸਨ ਦਾ ਤਾਜ ਇਸ ਨੂੰ।
ਹੁਣ ਹੁਸਨ ਦਾ ਤਾਜ ਮਿਲਿਆ, ਉਮਰ 27ਵੇਂ ਸਾਲ ਦੀ ਹੈ।
ਤੇ ਕਹਿੰਦੇ ਵੱਡੇ ਬਾਦਸ਼ਾਹ ਦੇ ਜੇਡ ਮਜ਼ਾਜ ਹੋਇਆ। ਜਿਵੇਂ ਕੋਈ ਬਾਦਸ਼ਾਹ ਹੁੰਦਾ ਹੈ ਨਾ, ਹੁਣ ਇਉਂ ਕਹਾਉਂਦਾ ਹੈ ਆਪਣੇ ਆਪ ਨੂੰ।
ਜੋਬਨ ਜ਼ੋਰ ਤੇ ਖੁਦੀ ਹੰਕਾਰ ਭਰਿਆ, ਦਿਸਦਾ ਆਪਣੇ ਜੇਡ ਨਾ ਆਜ ਇਸ ਨੂੰ।
ਹੁਣ ਆਪਣੇ ਹੀ ਜੋਬਨ ਜ਼ੋਰ ਦੇ ਉੱਤੇ ਹੰਕਾਰ ਕਰਦਾ ਹੈ। ਦਿਸਦਾ ਆਪਣੇ ਜੇਡ ਨਾ ਆਜ ਇਸ ਨੂੰ। ਇਹਨੂੰ ਇਉਂ ਲੱਗਦਾ ਵੀ ਮੇਰੇ ਵਰਗਾ ਜ਼ੋਰਦਾਰ ਕਿਹੜਾ ਦੁਨੀਆ 'ਚ, ਮੈਂ ਹੀ ਆ ਹੁਣ ਖੱਬੀ ਖਾਨ।
ਨਹੀਂ ਆਜ ਜੀ ਨਾਲ ਸਲਾਮ ਕਰਦਾ, ਨਾ ਤੇ ਕਿਸੇ ਦਾ ਅਦਬ ਲਿਹਾਜ਼ ਇਸ ਨੂੰ।
ਹੁਣ ਇੰਨਾ ਜੋਸ਼ ਹੈ, ਇੰਨਾ ਹੈ, ਤੇ ਕਿਸੇ ਨੂੰ ਜੀ ਜੀ ਕਹਿ ਕੇ ਸਲਾਮਾਂ ਨਹੀਂ ਕਰਦਾ, ਪਿਆਰ ਨਾਲ ਨਹੀਂ ਬੋਲਦਾ, ਹੁਣ ਤੂੰ ਤੂੰ ਕਰਕੇ ਬੋਲਦਾ ਹੈ। ਨਾ ਕਿਸੇ ਦਾ ਅਦਬ ਲਿਹਾਜ਼, ਹੁਣ ਵੱਡੇ ਛੋਟੇ ਦਾ ਵੀ ਲਿਹਾਜ਼ ਨਹੀਂ ਕਰਦਾ।
ਚਿੱਤ ਵਿਸੇ ਵਿਕਾਰ ਨੂੰ ਚਾਵਦਾ ਏ, ਨਹੀਂ ਸ਼ਰਮ ਹਯਾਓ ਤੇ ਲਾਜ ਇਸ ਨੂੰ।
ਚਿੱਤ ਵਿਸੇ ਵਿਕਾਰ ਨੂੰ ਚਾਵਦਾ ਏ, ਨਹੀਂ ਸ਼ਰਮ ਹਯਾਓ ਤੇ ਲਾਜ ਇਸ ਨੂੰ।
ਪੱਟੂ ਜੰਮਿਆ ਪੁੱਠੜੇ ਕੰਮ ਕਰਦਾ, ਨਹੀਂ ਭਾਵਦਾ ਜਗਤ ਰਿਵਾਜ ਇਸ ਨੂੰ।
ਹੁਣ ਪੁੱਠਿਆਂ ਕੰਮਾਂ ਵੱਲ ਹੀ ਦਿਮਾਗ ਜਾਂਦਾ ਹੈ। ਨਹੀਂ ਭਾਵਦਾ ਜਗਤ ਰਿਵਾਜ ਇਸ ਨੂੰ। ਹੁਣ ਜਗਤ ਵਾਲੀਆਂ, ਦੁਨੀਆ ਵਾਲੀਆਂ ਗੱਲਾਂ ਹੀ ਨਹੀਂ ਚੰਗੀਆਂ ਲੱਗਦੀਆਂ। ਕਹਿੰਦਾ ਇਹ ਕਿਹੜਾ ਕੰਮ ਹੁੰਦੇ ਨੇ, ਇਹ ਤਾਂ ਐਵੇਂ ਰਹੁ ਰੀਤੀਆਂ ਨੇ। ਹਰ ਇੱਕ ਗੱਲ ਨੂੰ ਹੁਣ ਪੁੱਠੀ। ਫਿਰ ਅੱਗੇ ਲਿਖਦਾ ਹੈ,
ਰੋਜ਼ ਮੁਖ ਤੇ ਅਤਰ ਫੁਲੇਲ ਮਲਦਾ, ਸਜਦੀ ਕੰਜਰੀ ਵਾਂਗ ਪਸਵਾਜ ਇਸ ਨੂੰ।
ਹੁਣ ਰੋਜ਼ ਹੀ ਫਿਰ ਲਾਉਂਦੇ ਆ ਨਾ ਆਪਾਂ ਜਵਾਨੀ ਵਿੱਚ, ਫਿਰ ਇਹ ਕੰਮ ਕਰਦੇ ਆ। ਸਮਝ ਗਏ ਹੋਵੋਗੇ।
ਪਾਪੀ ਚੰਦਰਾ ਦਿਲੋਂ ਵਿਸਾਰ ਬੈਠਾ, ਜਿਹੜਾ ਰੱਬ ਨੇ ਦੱਸਿਆ ਕਾਜ ਇਸ ਨੂੰ।
ਪਾਪੀ ਚੰਦਰਾ, ਦੇਖੋ ਕਵੀ ਨੇ ਕਿੰਨੇ ਲਫ਼ਜ਼ ਲਿਖੇ ਨੇ। ਇਹ ਚੰਦਰਾ ਮਨ ਭੈੜਾ ਬੰਦਾ ਦਿਲੋਂ ਵਿਸਾਰ ਬੈਠਾ, ਉਹ ਰੱਬ ਨੂੰ ਵਿਸਾਰ ਕੇ ਬੈਠ ਗਿਆ। ਜਿਹੜਾ ਰੱਬ ਨੇ ਦੱਸਿਆ ਸੀ ਕਾਜ ਇਸ ਨੂੰ, ਜਿਹੜਾ ਕੰਮ ਕਰਨ ਲਈ ਆਇਆ ਸੀ, 27ਵੇਂ ਸਾਲ ਦੀ ਉਮਰ ਵਿੱਚ ਉਸ ਕੰਮ ਨੂੰ ਭੁੱਲਿਆ ਬੈਠਾ ਹੈ।
ਕੰਮਾਂ ਖੋਟਿਆਂ ਵਿੱਚ ਬਰਬਾਦ ਕੀਤੀ, ਦਿੱਤੀ ਰੱਬ ਨੇ ਉਮਰ ਦਰਾਜ ਇਸ ਨੂੰ।
ਜਿਹੜੀ ਰੱਬ ਨੇ ਉਮਰ ਦਿੱਤੀ ਸੀ, 27 ਸਾਲ ਦਾ ਹੋ ਗਿਆ ਤੇ ਖੋਟਿਆਂ ਕੰਮਾਂ 'ਚ ਹੀ ਬਰਬਾਦ ਕਰਤੀ। ਜਿਹੜਾ ਅਸਲ ਕੰਮ ਕਰਨਾ ਸੀ ਉਹ ਕੀਤਾ ਹੀ ਨਹੀਂ।
ਦੇਵਨਹਾਰ ਕਰਤਾਰ ਨੂੰ ਛੱਡ ਬੈਠਾ, ਦੇਵੇ ਖਾਣ ਨੂੰ ਰਿਜ਼ਕ ਅਨਾਜ ਇਸ ਨੂੰ।
ਦੇਵਨਹਾਰ ਕਰਤਾਰ ਨੂੰ ਛੱਡ ਬੈਠਾ, ਹੁਣ ਉਹਨੂੰ ਛੱਡ ਕੇ ਬੈਠ ਗਿਆ, ਭੁੱਲ ਗਿਆ। ਦੇਵੇ ਖਾਣ ਨੂੰ ਰਿਜ਼ਕ ਅਨਾਜ ਇਸ ਨੂੰ, ਉਹ ਰੱਬ ਫਿਰ ਵੀ ਖਾਣ ਨੂੰ ਦੇ ਰਿਹਾ ਹੈ। ਪੜ੍ਹ ਕੇ
ਇਲਮ ਅਮਲ ਅਮਾਲ ਕੀਤਾ, ਕਰਨੇ ਆਮ ਦੇ ਬਹੁਤ ਇਤਰਾਜ਼ ਇਸ ਨੂੰ।
ਹੁਣ ਇਲਮਾਂ ਵੀ ਪੜ੍ਹਦਾ ਹੈ, ਗੁਰਬਾਣੀ ਵੀ ਪੜ੍ਹਦਾ ਹੈ, ਪਰ ਫਿਰ ਵੀ ਅਮਲ ਅਮਾਲ ਕੀਤਾ, ਅਮਲ ਨਹੀਂ ਕਰਦਾ। ਕੀ ਕਰਦਾ ਹੈ? ਕਰਨੇ ਆਮ ਦੇ ਬਹੁਤ ਇਤਰਾਜ਼ ਇਸ ਨੂੰ, ਫਿਰ ਵੀ ਪ੍ਰੋਪੋਗੰਡਾ ਕਰਦਾ ਹੈ, ਗ੍ਰੰਥਾਂ ਤੇ ਕਰਦਾ ਹੈ, ਗੁਰਬਾਣੀ ਤੇ ਕਰਦਾ ਹੈ, ਇਲਮਾਂ ਤੇ ਕਰਦਾ ਹੈ, ਕਲਮਾਂ ਤੇ ਕਰਦਾ ਹੈ। ਇਹ ਕਿਵੇਂ ਹੋ ਸਕਦਾ ਹੈ? ਬਾਣੀ ਐਵੇਂ ਕਿਵੇਂ ਕਹਿੰਦੀ ਹੈ? ਕੁਰਾਨ ਸ਼ਰੀਫ ਇਉਂ ਕਿਵੇਂ ਕਹਿੰਦੀ ਹੈ? ਬਾਈਬਲ ਇਉਂ ਕਹਿੰਦੀ ਹੈ? ਫਿਰ ਵੀ ਇਹ ਬੰਦਾ ਤਰਕਾਂ ਕਰਦਾ ਹੈ। ਵਾਹ।
ਗੋਸੇ ਬੈਠ ਕੇ ਬਿਰਫਦ ਵਸੈਦ ਕੀਤੇ, ਚੰਗੇ ਲੱਗਦੇ ਸਰੰਗੀ ਸਾਜ਼ ਇਸ ਨੂੰ।
ਹੁਣ ਜਿਹੜੇ ਚੰਗੇ ਰੱਬ ਦੇ ਭਜਨ ਵਾਲੇ ਗੁਣ ਗਾਇਨ ਸੀ, ਉਹ ਨਹੀਂ ਚੰਗੇ ਲੱਗਦੇ। ਹੁਣ ਦੁਨੀਆ ਦੇ ਗੰਦੇ ਗੀਤ ਚੰਗੇ ਲੱਗਦੇ ਨੇ, ਜਿਹੜੇ ਕਿ ਢੱਡ ਸਰੰਗੀ, ਉਹ ਸਮੇਂ ਦੀ ਗੱਲ ਕੀਤੀ ਹੈ, ਚੰਗੇ ਲੱਗਦੇ ਸਰੰਗੀ ਸਾਜ਼ ਇਸ ਨੂੰ। ਭਾਵ ਇਹਨੂੰ ਹੁਣ ਢੋਲਕ ਸਾਜ਼ ਚੰਗੇ ਲੱਗਦੇ ਨੇ, ਭਾਵ ਗੀਤ ਜਿਹਨੂੰ ਮਹਾਰਾਜ ਨੇ ਬਾਣੀ ਵਿੱਚ ਲਿਖਿਆ, ਗੰਧਣ ਬੈਣ ਸੁਣੇ ਉਰਝਾਵੇ। ਹੁਣ ਗੰਦਿਆਂ ਗੀਤਾਂ ਵਿੱਚ ਉਲਝਿਆ ਹੋਇਆ ਉਹ ਚੰਗੇ ਲੱਗਦੇ ਨੇ, ਰੱਬ ਦੀ ਬਾਣੀ ਚੰਗੀ ਨਹੀਂ ਲੱਗਦੀ।
ਸਾਹੂਕਾਰ ਦਾ ਉਸ ਦਿਨ ਪਤਾ ਲੱਗੂ, ਦੇਣਾ ਪੈ ਗਿਆ ਮੂਲ ਵਿਆਜ ਇਸ ਨੂੰ। ਓਹੋ।
ਵੱਡਿਆ ਸਾਹੂਕਾਰਾ, ਵੱਡਿਆ ਖੱਬੀ ਖਾਨਾ, ਪਤਾ ਤੇਰਾ ਉਸ ਦਿਨ ਲੱਗੂ ਜਿੱਦਣ ਰੱਬ ਨੇ ਤੇਰੇ ਤੋਂ ਮੂਲ ਸਮੇਤ ਵਿਆਜ ਲੈਣਾ ਹੈ। ਵਿਆਜ ਵੀ ਤੇ ਮੂਲ ਵੀ, ਕੱਲੇ ਕੱਲੇ ਸਵਾਸ ਦਾ ਤੇ ਕੱਲੇ ਕੱਲੇ ਦਿਨ ਦਾ ਹਿਸਾਬ ਲੈਣਾ ਹੈ। ਮਹਾਰਾਜ ਕਹਿੰਦੇ ਸਾਹੂਕਾਰ ਦਾ ਪਤਾ ਉਸ ਦਿਨ ਲੱਗਣਾ ਹੈ। ਮਹਾਰਾਜ ਨੇ ਬਾਣੀ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਹੈ। ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਇਹ ਸਮਾਂ ਆਉਣਾ ਹੈ। ਅੱਗੇ ਲਿਖਿਆ,
ਗਾਗਰ ਜਦੋਂ ਕਲਬੂਤ ਦੀ ਫੁੱਟ ਜਾਸੀ, ਨਹੀਂ ਲੱਗਣਾ ਪਰਤ ਕੇ ਪਾਜ ਇਸ ਨੂੰ।
ਗਾਗਰ ਜਦੋਂ ਕਾਲਬੂਤ, ਕਾਲਬੂਤ ਕਹਿੰਦੇ ਨੇ ਸਰੀਰ ਨੂੰ, ਜਦੋਂ ਸਰੀਰ ਰੂਪੀ ਭਾਂਡਾ ਗਾਗਰ ਫੁੱਟ ਜਾਸੀ, ਫੁੱਟਣੀ ਹੈ ਨਾ, ਟੁੱਟਣਾ ਹੈ, ਨਹੀਂ ਲੱਗਣਾ ਪਰਤ ਕੇ ਪਾਜ ਇਸ ਨੂੰ। ਕਹਿੰਦੇ ਦੁਬਾਰਾ ਇਹਨੂੰ ਜੋੜਿਆ ਨਹੀਂ ਜਾ ਸਕਦਾ। ਪਾਜ ਦਾ ਭਾਵ ਹੈ ਗੰਢਾ, ਗੰਢ ਨਹੀਂ ਮਾਰੀ ਜਾ ਸਕਦੀ, ਟਾਂਕਾ ਨਹੀਂ ਲਾਇਆ ਜਾ ਸਕਦਾ। ਬੰਦਿਆ ਫਿਰ ਕੀ ਕਰੇਗਾ? ਹੁਣ ਅੱਗੇ ਲਿਖਦੇ ਨੇ,
ਦਇਆ ਸਿੰਘ ਮਰ ਜਾਵਣਾ ਚਿੜੀ ਵਾਂਗੂ, ਪੈਣਾ ਉੱਠ ਅਚਾਨਕੀ ਬਾਜ ਇਸ ਨੂੰ। ਦਇਆ ਸਿੰਘ ਮਰ ਜਾਵਣਾ ਚਿੜੀ ਵਾਂਗੂ, ਪੈਣਾ ਉੱਠ ਅਚਾਨਕੀ ਬਾਜ ਇਸ ਨੂੰ।
ਆਖਰੀ ਗੱਲ, ਦਇਆ ਸਿੰਘ ਮਰ ਜਾਵਣਾ ਚਿੜੀ ਵਾਂਗੂ, ਜਿਵੇਂ ਪਲ ਦੇ ਝਮੱਕੇ ਨਾਲ ਚਿੜੀ ਮਰ ਜਾਂਦੀ ਹੈ ਨਾ, ਔਰ ਮਾਰਦਾ ਕੌਣ ਹੈ? ਉੱਠ ਅਚਾਨਕੀ ਬਾਜ ਇਸ ਨੂੰ। ਤੇ ਅਚਾਨਕੀ ਬਾਜ, ਆਕਾਸ਼ ਵਿੱਚ ਹੀ ਚਿੜੀ ਉੱਡਦੀ ਹੈ, ਆਕਾਸ਼ ਵਿੱਚ ਹੀ ਬਾਜ ਉੱਡਦਾ ਹੈ। ਤੇ ਬਾਜ ਕਦੋਂ ਝਪਟ ਮਾਰ ਦਿੰਦਾ ਹੈ ਪਤਾ ਹੀ ਨਹੀਂ ਲੱਗਦਾ। ਐਸੇ ਤਰ੍ਹਾਂ ਬੰਦਿਆ 27ਵੇਂ ਸਾਲ ਦੀ ਉਮਰ ਚੱਲਦੀ ਹੈ, ਰੱਬ ਨੂੰ ਯਾਦ ਕਰ ਲੈ, ਰੱਬ ਦਾ ਨਾਮ ਧਿਆ ਲੈ, ਕੋਈ ਪਤਾ ਨਹੀਂ। ਮਹਾਰਾਜ ਨੇ ਬਾਣੀ ਵਿੱਚ ਲਿਖਿਆ, ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਉਹ ਜਿਹੜਾ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਉਹਦੀਆਂ ਗੱਲਾਂ ਉਹੋ ਹੀ ਜਾਣੇ। ਉਹਦੇ ਵੀ ਬਾਜ ਨੇ, ਕਾਲ ਰੂਪੀ ਮੌਤ ਰੂਪੀ ਬਾਜ ਨੇ ਜਦੋਂ ਝਪਟ ਮਾਰੀ ਨਾ ਆਣ ਕੇ, ਫਿਰ ਪਤਾ ਵੀ ਨਹੀਂ ਲੱਗਣਾ। ਮਹਾਰਾਜ ਕਹਿੰਦੇ, ਜੋ ਮਨ ਚਿਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਜਿਹੜੀਆਂ ਚੇਤੇ ਵੀ ਨਹੀਂ ਸੀ ਉਹ ਗੱਲਾਂ ਹੋ ਜਾਣਗੀਆਂ। ਇਸ ਕਰਕੇ ਉਮਰ ਹੈ 27 ਸਾਲ ਦੀ, ਤੇ ਹੁਣ ਆਪਣੀ ਲੰਘ ਰਹੀ ਉਮਰ ਨੂੰ ਸੰਭਾਲਣ ਦਾ ਯਤਨ ਕਰ। ਆਓ ਗੁਰਮੁਖੋ, ਇਹ ਜਿੰਦਗੀ ਬਿਲਾਸ ਦੇ ਵਿੱਚੋਂ ਲਿਖਤ ਕਿਰਤ ਸਾਧੂ ਦਇਆ ਸਿੰਘ ਜੀ, ਲਾਹੌਰ ਮਾਰਤੰਡ ਮੁਜੰਗਾ ਵਾਲੇ, 80 ਸਾਲ ਪੁਰਾਤਨ ਲਿਖਤ ਹੈ ਤੇ 150 ਸਾਲ ਦੀ ਉਹਨਾਂ ਨੇ ਉਮਰ ਲਿਖੀ ਹੈ। ਕਿੰਨਾ ਸਮਾਂ ਉਹਨਾਂ ਨੂੰ ਲਿਖਣ ਤੇ ਲੱਗਿਆ ਹੋਣਾ। ਤੇ ਜੇ ਉਹਨਾਂ ਦੀ ਇਹ ਲਿਖਤ ਤੁਹਾਨੂੰ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਆਪਾਂ ਕੱਲੇ ਕੱਲੇ ਸਾਲ ਦੀ ਰੋਜ਼ ਇੱਕ ਵੀਡੀਓ ਜ਼ਰੂਰ ਪਾਇਆ ਕਰਾਂਗੇ। ਤੇ ਜੇ ਤੁਹਾਨੂੰ ਆਵਾਜ਼ ਚੰਗੀ ਲੱਗੀ, ਲਹਿਜਾ ਬੋਲਣ ਦਾ ਚੰਗਾ ਲੱਗਿਆ, ਕਮੈਂਟਾਂ ਵਿੱਚ ਜ਼ਰੂਰ ਲਿਖਿਓ ਤੇ ਦੱਸਿਓ ਕਿਵੇਂ ਲੱਗਿਆ। ਚੰਗਾ ਲੱਗਿਆ ਤੇ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਜੇ ਤੁਸੀਂ ਸਾਥ ਦਿਓਗੇ ਤੇ ਮੈਂ ਵੀ ਤੁਹਾਡੇ ਨਾਲ ਇਦਾਂ ਹੀ ਫਿਰ ਰੋਜ਼ ਚੰਗੀਆਂ ਚੰਗੀਆਂ ਵਿਚਾਰਾਂ ਲੈ ਕੇ ਮਕਲੂਬ ਕਰਦਾ ਰਵਾਂਗਾ, ਹਾਜ਼ਰ ਹੁੰਦਾ ਰਵਾਂਗਾ। ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।